ਜੇ ਗਏ ਨੇ ਮਾਰਨਾ ਤੁਹਾਨੂੰ। ਬਾਲਟੀ ਰੱਖ ਲੈ ਹੇਠਾਂ, ਬਾਲਟੀ ਰੱਖ ਲੈ ਹੇਠਾਂ ਜੇ ਚਾਉਣੀ ਆ ਗੈਂ। ਹੈਂ,
ਆ ਜਾ, ਉਤਰਿਆ ਹੁਣ।
ਆ ਜਾਓ ਆ ਜਾਓ।
ਚੱਲ ਆ ਜਾ, ਉਤਰਿਓ।
ਆਓ, ਬਾਲਟੀ ਬਣਦਾ ਬਣੀ, ਬਾਲਟੀ ਕਿਵੇਂ ਬਣਿਆ ਤਾਂ।
ਬਾਲਟੀ ਬਣ ਜਾ, ਮੂੰਹ ਅੱਡ ਲਾ। ਆ ਜਾ, ਕਨੇੜੀ ਚੱਲੀ ਜਾਂਦਾ, ਕਨੇੜੀ।
ਚਲੋ ਚੜ ਗਈ ਹਰਲੀਨਾ ਦਾ ਘਨੇੜੀ ਆਉਂਦੀ ਉਹ, ਇਹ ਨਾ ਕਹੇ ਤੁਰ ਪਈ, ਤੁਰ ਤੁਰ ਵੀ ਪਿਆ ਕਰ ਕਦੇ ਹੇਠਾਂ ਉਤਰ ਕੇ। ਚੜ ਗਈ ਘਨੇੜੀ ਆਉਂਦੀ ਉਹ।
ਤਾਰ ਦੀਏ, ਤਾਰ ਦੀਏ ਹੁਣ।
ਲੈ ਵੀ ਸਾਈਕਲੇ ਸਾਈਕਲ ਕਰਤਾ ਕਮਲ ਇਹਨਾਂ ਨੇ ਤਾਂ।
ਹਾਂ, ਤਾਰ ਦੀਏ। ਆਹ ਤਾਂ ਚੱਕ ਹੀ ਠੀਕ ਹੈ ਨਾ, ਸਾਈਕਲ ਤੇ ਜਾਣਾ ਮੇਰਾ।
ਆ ਬੈਟਰੀ ਵਾਲੇ ਬੜੇ ਮਹਿੰਗੇ ਆ।
ਮੇਰਾ ਪੁੱਤ ਸਾਈਕਲ ਦੇਖ ਲਾ, ਸਾਈਕਲ ਸਾਈਕਲ ਕਰਤਾ ਆਹ ਸੱਤ ਸੌ ਨੂੰ ਅੱਠ ਸੌ ਦਾ ਬੜਾ ਸਾਈਕਲ ਆ ਨਾਲੇ।
ਬੱਲੇ ਬੱਲੇ ਬੱਲੇ, ਹੋਰ ਬੜਾ ਸਾਈਕਲੇ ਸਾਈਕਲ। ਹਾਂ, ਤੇਰੇ ਵਾਲਾ ਕਿੰਨੇ ਦਾ? ਇਹ ਤਾਂ ਸੱਤ ਸੌ ਦਾ ਨਹੀਂ
ਉਹ ਸੱਤ ਸੌ ਦਾ ਹੈ ਨਾ, ਇਲੈਕਟ੍ਰੋਨਿਕ ਆ ਮੀਟਰ।
ਤੇਰੇ, ਫਿਰ ਤੇਰੇ ਵਾਲੇ ਨਾਲ ਦਾ ਆ, ਤੇਰੇ ਵਾਲੇ ਨਾਲ ਦਾ ਹੈਗਾ ਮਤਲਬ ਉਹੀ ਆ ਫਿਰ।
ਹਾਂ ਹੈ ਤਾਂ ਉਹ। ਹਾਂ ਸਾਈਕਲ
ਬਾਕੀ ਗੱਲ ਹੈ ਯਾਰ,
ਇਹਦੀ ਬੈਟਰੀ ਵੀ ਵਿੱਚ ਆ।
ਇਹ ਬੈਟਰੀ ਵਾਲਾ ਨਹੀਂ ਹੈਗਾ।
ਬੈਟਰੀ ਵਾਲਾ ਹੈ, ਇਹਦੀ ਬੈਟਰੀ ਇਹਦੇ ਵਿੱਚ ਆ, ਦੇ ਮੂਹਰੇ ਬੈਟਰੀ ਇਹਦੇ।
ਹਾਂ, ਇਲੈਕਟ੍ਰੋਨਿਕ ਆ ਨਾਲੇ ਇਹ ਵਧੀਆ।
ਹਾਂ,
ਹਾਂ,
ਐਕਸਚੇਂਜ ਕਰਾ ਲੈ ਜੀ ਤੇਰੇ ਵਾਲੇ ਨਾਲ।
ਆਹ ਗਿਆਰਾਂ ਸੌ ਨੱਬੇ ਦਾ, ਇਹਦਾ ਤਾਂ ਆਹ ਵਧੀਆ ਨਹੀਂ।
ਹੈਂ,
ਪੰਦਰਾਂ ਸੌ ਨੱਬੇ ਦਾ।
ਆ ਜਾਓ ਆ ਜਾਓ।
ਆਹ ਦੇਖੀ ਮੋਟੇ ਟਾਇਰਾਂ ਵਾਲੇ।
ਆ ਪੰਦਰਾਂ ਸੌ ਨੱਬੇ ਦਾ ਬੋਲਟ ਤੇ ਮੁੱਲ ਦਾ ਉਹ ਹੈ ਯਾਰ, ਕਿੰਨਾ ਲੰਬਾ ਇਹ, ਮਗਰ ਬੈਠ ਕੇ ਬਿਠਾਉਣ ਨੂੰ ਆ ਨੀ। ਹਾਂ,
ਮੰਮਾ ਪਾਪਾ, ਆ ਦੇਖੋ ਕਿੱਡਾ ਮਹਿੰਗਾ। ਉਹ ਉਹ ਸਾਈਕਲ ਵੀ ਮਹਿੰਗਾ।
ਅਲੱਗ ਅਲੱਗ ਰੇਟ ਆ ਬੈਟਰੀ ਵਾਲੇ ਸਾਰੇ। ਦੋ ਲਾਈਨਾਂ ਮੂਹਰੇ ਬੈਟਰੀ ਵਾਲਿਆਂ ਦੀਆਂ ਤੇ ਇੱਧਰ ਆ ਦੂਏ ਦੂਏ ਨੋਰਮਲ ਆ ਪੈਡਲ ਵਾਲੇ। ਹਾਂਜੀ,
ਤਿੰਨ ਜਾਣੇ ਬੈਠ ਸਕਦੇ ਪਿੱਛੇ।
ਅੱਠ ਸੌ ਦਾ
ਉਹ ਆ ਵਧੀਆ ਕੰਮ, ਨਾਲੇ ਤਾਂ ਦੁੱਧ ਦੀਆਂ ਬੋਤਲਾਂ ਰੱਖ ਹੋ ਜਾਇਆ ਕਰਨੀ ਐ, ਨਾਲੇ ਬੈਗ ਰੱਖ ਹੋ ਜਾਇਆ ਕਰਨਾ ਤੇਰਾ।
ਨਾਲੇ ਤਿੰਨ ਸਾਈਜ਼ ਹਰਲੀਨ ਤੂੰ ਬਹਿ ਜਾ ਚਾਹੇ ਮਗਰ।
ਹੋਰ ਚਲੋ ਚੱਲੀਏ, ਉਹ ਕਰੋ ਜਿਹੜਾ ਕੰਮ ਕਰਨਾ।
ਮੋਟਰ ਵੀ ਬੜੀ ਆ, ਘੱਟੋ ਘੱਟ ਇਹ ਜਾਂਦਾ ਹੋਣਾ ਤੀਹ ਬੱਤੀ ਵਾਰ।
ਓਕੇ ਆਜੋ। ਹਾਂ ਚੱਲ ਅਲੀ, ਲੈ ਕੱਪੜੇ, ਚੱਲ ਕੱਪੜੇ ਲੈ।
ਪੁੱਤ ਬਣ ਕੇ ਖੜ ਜਾ। ਮੈਂ ਕਿਹਾ ਹਰਲੀਨ ਨੂੰ ਖੜਾ ਦਈਏ।
ਹਾਂ, ਉਰੇ ਖੜ ਜਾ ਇਹਨਾਂ ਦੇ ਵਿੱਚ ਕੱਪੜੇ ਪਾ ਕੇ।
ਹਾਂ, ਇਹਨੂੰ ਤਾਰਦਾ, ਤੈਨੂੰ ਉਰੀ ਛੱਡ ਜਾਂਦੇ ਆ। ਛੱਡ ਜੀਏ। ਕਹਿ ਮੈਨੂੰ ਰੋਜ਼ ਇੱਕ ਪੀਜ਼ਾ ਖਿਲਾ ਦੇ ਕਰੋ ਬਸ।
ਇਹ ਗਰਮੀ ਵਾਲੀਆਂ ਫਰਾਕਾਂ ਹੈ ਯਾਰ, ਜਿਹੜੀ ਸੂਤੀ ਕੱਪੜਾ ਨਹੀਂ ਹੈ ਇਹ।
ਹਾਂ ਜੀ। ਸੂਤੀ ਦਾ ਹੈਗਾ ਜੀ, ਉਹ ਕਢਾਈ ਕਹਿੰਦੇ ਆ ਆਹ।
ਫੇਰ ਨਾ ਜਿਹੜੀ ਤੇਰੇ ਹੱਥ 'ਚ ਹੈ, ਗਰਮੀ ਵਾਲਾ ਨਹੀਂ ਗਾ ਇਹ ਪਾਉਣ ਨੂੰ।
ਹਾਂ ਜੀ, ਗਰਮੀ ਵਾਲੇ ਆ ਸਾਰੇ।
ਫੇਰ
ਕਾਟਨ ਦਾ ਕੱਪੜਾ।
ਹੁਣ ਤਾਂ ਲੈਣਾ ਗਿਆ। ਆਹ ਦੇ ਆ ਪਈਆਂ ਪਜਾਮੀਆਂ ਪਿੱਛੇ,
ਪਜਾਮੀਆਂ ਨਿੱਕਰਾਂ। ਦਸ
ਹਰੇਕ ਨਾਲ ਦੋ ਦੋ ਗੁਰਪ੍ਰੀਤ ਇੱਕ ਰੰਗ, ਮਤਲਬ ਕਿ ਦੋ ਦੋ ਜੁੜੀਆਂ ਹੋਈਆਂ ਪਜਾਮੀਆਂ, ਇਕੱਠਾ ਸੈੱਟ ਆ ਪਜਾਮੀਆਂ ਦਾ।
ਪਾਪਾ, ਮੈਂ ਆਹ ਲੈਣੇ ਆ
ਉਹੀ ਹੈ।
ਹੈਂ ਨਾ ਫਰਾਕ ਨਹੀਂ ਪਾਉਣੀ ਹੈ, ਆ ਦੋ ਹੀ ਘੱਗਰੀ ਜੀ ਨਹੀਂ ਪਾਉਣੀ ਹੈ, ਉਹ ਲੈਣਾ ਮੰਮੀ ਨੇ।
ਆਹ।
ਜਾ ਮੰਮਾ ਤੇ ਲੈ ਉਹ ਜਿਹੜੀ ਉਹ ਮੰਮਾ ਦੇਖਦੀ ਆ, ਪਜਾਮੀਆਂ ਲੈਣੀ ਆ।
ਸਾਢੇ ਸਾਲ ਵਾਲੀ ਆ ਲੈ ਲੈਣੇ, ਇਹਦਾ ਆਏ ਆ ਨਾ ਲੱਕ ਪਰ ਤੇ ਟੈਟ ਹੋ ਜਾਣੀ ਆ।
ਓਕੇ ਆ ਨੀਨੇ, ਸੋਹਣੀ ਆ।
ਤੇ ਤੇ ਤਾਰੀ ਨਹੀਂ ਲੈਣੀ ਤੇ
ਨਾ ਟੈਟ ਵਾਲੀ ਨੀ।
ਟਾਇਟ ਵਾਲੀ ਲੈਣੀ ਬਾਈ ਨੇ, ਦੂਈਆਂ ਲੈ ਦੇ, ਢਿੱਲੀਆਂ ਜਿਹੀਆਂ ਲੋਰਾਂ ਹੋਣੀਆਂ।
ਰਾਗ
ਹੂੰ ਫਰਾਕਾਂ ਤੇਰੇ ਕੋਲ ਪੁੱਤ ਕਿੰਨੀਆਂ ਤਾਂ ਪਈਆਂ।
ਰਾਗ ਬਸ ਸੋਚੀ ਹੋ ਗਈ ਆ।
ਹਾਂ ਤੂੰ ਯੂਨੀਕੋਨ ਜਿੱਥੇ ਵੀ ਜਾਨੀ ਯੂਨੀਕੋਨ ਚੱਕ ਲੈਨੀ ਆ।
ਲੰਬੀ ਆ ਥੋੜੀ ਕੁ।
ਥੋੜੀ ਲੰਬੀ ਆ ਫਿਰ ਰੱਖ ਦੇ, ਆ ਜਾ ਕੋਈ ਹੋਰ ਦੇਖਦੇ ਆ।
ਆ ਲੱਭ ਗਈ ਬੜੇ ਸਾਈਜ਼, ਬੜੇ ਸਾਈਜ਼ ਦੀ ਆਹ। ਆਏ ਤੰਗ ਦੋ ਆਹ ਬੜੇ ਸਾਈਜ਼ ਦੀ
ਛੋਟੀ ਆ ਇਹ।
ਨਾ।
ਹਾਂ ਪੱਕੀ ਗੱਲ ਆ ਬਾਈ, ਤੂੰ ਤਾਂ ਬਰਾਬਰ ਆ, ਤੇਰੇ ਸਾਈਜ਼ ਦੀ ਉਹ ਵਾਕਈ।
ਆ ਦੇਖੋ
ਆਹੀ ਆਊਗੀ ਕਿ ਨਹੀਂ ਬੋਲਦੇ
ਨਾ।
ਟਰਾਈ ਕਰਕੇ ਦੇਖ ਲਾ ਕਰ ਪਈ।
ਆਹੀ ਕਲਰ ਸੋਹਣੇ ਆ ਦੋ।
ਹੈਂ
ਆਹ ਤਾਂ ਹੋਰੇ ਤਰ੍ਹਾਂ ਦੀਆਂ ਹੋ ਜਾਣੀਆਂ।
ਆਹੋ ਆਹ ਲੈ ਲਾ ਪਲੇਨ।
ਆ ਆ ਵੀ
ਆਹੋ ਦੇਖਦੇ ਆ ਪੁੱਤ, ਪਹਿਲਾਂ ਆਹ ਟਰਾਈ ਕਰਕੇ ਦੇਖ ਵੀ ਤੇਰੇ ਆਉਣੀ ਆ ਵੀ ਨਹੀਂ।
ਆ ਚੱਲ।
ਮੈਂ ਦੋ ਚੀਜ਼ਾਂ ਚੱਕਣੀਆਂ
ਹੂੰ
ਥੋੜੀ ਕੁ ਸੋਚੀ ਆ।
ਫਰਾਕਾਂ ਵੈਸੇ ਸੋਹਣੀਆਂ ਲੱਗੀਆਂ ਹੋਈਆਂ ਨੀ, ਲੈ ਲੈ ਇੱਕ ਅੱਧੀ ਘਰ ਪਾਉਣ ਨੂੰ ਲੈ ਲੈ, ਇਹਦੇ ਹਲਕੀਆਂ ਹੀ ਆ।
ਆ ਉਹ ਆ ਬੈਗ ਲੈਣੀ ਆ ਆ ਆ ਤੇ
ਕੱਪੜੇ ਤਾਂ ਜੀ ਬਹੁਤ ਪਏ ਆ, ਆਹੀ ਪਜਾਮੀਆਂ ਨੀ ਹੈਗੀਆਂ।
ਉਹਦੇ ਮੰਮਾ ਕਹਿੰਦੀ ਤੇਰੇ ਕੋਲ ਕੱਪੜੇ ਬਹੁਤ ਪਏ ਆ, ਪਜਾਮੀਆਂ ਨਹੀਂ ਹੈਗੀਆਂ, ਪਜਾਮੀਆਂ ਲੈਣੀਆਂ। ਠੀਕ ਆ
ਮੈਂ ਮੈਂ ਆਹ ਲੈਣੀ ਆ ਘਰ ਵਾਸਤੇ ਇੱਕ।
ਘਰ ਵਾਸਤੇ ਚੱਲ ਲੈ ਲਾ ਭਾਈ, ਦਵਾ ਦੇ ਇਹਨੂੰ ਇੱਕ ਘਰ ਵਾਸਤੇ।
ਕੋਈ ਹੋਰ ਨਹੀਂ ਹੈਗਾ ਯਾਰ ਕੋਲ।
ਆ ਹੁਣ ਇੰਨੀ ਸੋਹਣੀ ਤਾਂ ਚੱਕੀ ਖੜੀ ਆ ਤੂੰ,
ਮਮਾ, ਆ ਸੋਤੀ ਹੈ ਥੋੜੀ
ਛੋਟੀ ਪਾ ਕੇ ਦੇਖ ਲੈ ਇੱਕ ਵਾਰ। ਚੱਲ
ਪਾ ਕੇ ਦੇਖਣੀ ਆ।
ਕਿੰਨੇ ਸਾਲ ਵਾਲੀ ਆ ਇਹ ਗੁਰਪ੍ਰੀਤ? ਸਾਲ ਦੇਖ ਲੈ, ਦੇਖ ਆਈ
ਛੇ ਸਾਲ ਵਾਲੀ ਆ।
ਪੰਜ ਤੇ ਛੇ, ਬ- ਬ- ਬੜੀ ਦੇਖ ਲਾ। ਆ ਲਿਖੇ ਵੀ ਤਾਂ ਹੈ ਸਾਲ, ਆ ਤਿੰਨ ਤੇ ਚਾਰ ਸਾਲ ਵਾਲੀ ਪਈ ਆ।
ਤਾਂ ਲੈ ਕਿੰਨੀ ਛੋਟੀ ਆ।
ਹੋਰ ਆ ਲਿਖੇ ਹੋਏ ਨੇ ਪਰ ਸਾਲ।
ਛੋਟੀ ਕਿੱਥੇ ਜੀ, ਪੰਜ ਤੇ ਛੇ ਸਾਲ ਵਾਲੀ ਆ ਜੀ।
ਆਹ ਆਹ ਮੜੇ ਮੈਚ ਦੀ।
ਆ ਵੀ ਆਹੀ ਸੇਮ ਹੀ ਆ, ਪੰਜ ਤੇ ਛੇ।
ਆਹੋ ਚੱਕ ਲੈ ਫਿਰ, ਆਹੀ ਦੇਖ ਲੈ ਪਾ ਕੇ। ਚੱਲ
ਆਹ ਠੀਕ ਆ, ਦੇਖ ਤਾਂ ਲੈ ਕਿੱਥੇ ਆ।
ਦੇਖਿਆ ਵੀ ਨਹੀਂ ਹਜੇ ਕੋਈ ਅੰਦਰ ਹੁੰਦਾ, ਮੈਂ ਮਾਰਿਆ ਚੱਕ ਕੇ ਪੜਦਾ ਅੰਦਰ ਵੜਨ ਨੂੰ।
ਲੈ ਆ ਜਾ ਆ ਜਾ ਫੁਕਰੀਏ, ਖੋਲ ਦੇ ਹੁਣ ਇਹਨੂੰ। ਠੀਕ ਆ, ਬਿਲਕੁਲ ਫਿ- ਫਿੱਟ ਆ ਗਈ ਹਨੀ।
ਹਾਂਜੀ। ਹਾਂਜੀ।
ਲੈ ਚੱਲ ਹੁਣ ਪਾ ਲਾ ਆਪਦੇ ਕੱਪੜੇ, ਨਹੀਂ ਪਾ ਕੇ ਲੰਘ ਜਾ ਹਰਲੀਨ, ਉੱਪਰ ਨੂੰ ਪਾ ਲਾ ਸ਼ਰਟ, ਠੀਕ ਨੀ? ਕਹਿੰਦੀ ਹਾਂਜੀ। ਨਾ ਦੂਏ ਪਾ ਲਾ ਆਪਦੇ। ਲਓ ਜੀ, ਇੱਧਰ ਸਾਇਜ਼ ਆ ਗਿਆ, ਕਹਿੰਦਾ ਮੈਨੂੰ ਵੀ ਕੱਪੜੇ ਪਸੰਦ ਆ ਗਏ ਪਾਪਾ, ਮੈਂ ਵੀ ਲੈਣੇ ਆ।
ਬੈਠਦਾ ਨਹੀਂ ਸਹਿਜ?
ਨਾ ਜੀ।
ਲਓ ਜੀ ਸਾਇਜ਼ ਯਾਰ ਇਹਦੇ
ਬੈਠ ਬੈਠ, ਥੱਲੇ ਬੈਠ, ਥੱਲੇ ਬੈਠ।
ਚਾਚੂ ਦੀ ਪਸੰਦ ਆ ਏ। ਲੈ ਇਹਦਾ ਮਾਰਦਾ ਡੱਡੂ ਵਾਂਗ ਛੜੱਪੇ।
ਹਾਂ, ਸਹੀ ਆ, ਸਹੀ ਆ, ਪਾਇਆ ਵਾ ਵੀ ਸੋਹਣਾ ਲੱਗਦਾ, ਪਾਇਆ ਵਾ ਵੀ ਸੋਹਣਾ ਲੱਗਦਾ ਤੇ
ਕਾਇਮ ਆ? ਸੋਹਣੇ ਸਾਇਜ਼। ਬਸ ਠੀਕ ਆ, ਕਰਦੇ ਓਕੇ।
ਉਹ ਕਿੱਡਾ ਨਾ ਕਰਦਾ।
ਆ ਦੂਆ ਦੂਆ ਲੈ ਕੇ ਆ ਪਾਪਾ, ਉਹਨੂੰ ਕਹਿੰਦਾ ਸੈੱਟ ਆ ਇਹਦੇ ਮੈਚ ਦੇ ਦੇਖ ਕੇ ਲੈ ਲੈਣਾ ਆਪਾਂ ਨੇ ਦੂਆ ਵੀ।
ਹਾਂ,
ਕਿਹੜਾ ਸੈੱਟ ਚੱਕਿਆ ਕਰ ਦਾ ਸਾਈਜ਼ ਨੂੰ?
ਚੱਪਲਾਂ ਹੀ ਆਹ ਵਾਲਾ ਚੱਕਿਆ।
ਨਿੱਕਰ ਵੀ ਨਾਲੇ ਇਹਦੇ
ਹਾਂਜੀ ਨਾਲ।
ਸੋਹਣਾ ਰੰਗ ਤਾਂ। ਹਲੀਨੇ ਦੇ ਹੋ ਗਏ ਕੰਮ ਓਕੇ?
ਹਾਂ।
ਪਸੰਦ ਆ ਗਏ ਬਈ ਹਰਲੀਨ ਨੂੰ?
ਹਾਂਜੀ।
ਹੈਂ,
ਮੈਂ ਟੌਫੀਆਂ ਦੇਖਣ ਲੱਗੀ ਵੀ ਆ।
ਤੈਨੂੰ ਪਸੰਦ ਆ ਗਏ ਕੱਪੜੇ ਤੇਰੇ?
ਹਾਂਜੀ।
ਖੁਸ਼ ਹੈ? ਬਸ ਠੀਕ ਆ। ਹੁਣ ਕਿਆ ਲੈਣਾ ਤੈਂ ਹੋਰ?
ਟੋਪੀਆਂ ਦੇਖਣ ਲੱਗੀ ਵੀ ਆ ਤੇ ਆਉਂਦੀਆਂ ਏ।
ਹੁਣ ਟੋਪੀ ਵੀ ਲੈਣੀ ਨਾਲ? ਕੱਢ ਲੂਗੀ ਯੂਨੀਕੋਰਨ ਵਾਲੀ, ਲੱਭ ਕੇ ਦੇਖ ਲਈ। ਆ ਦੇਖ ਲੈ, ਕੱਢ ਲਈ ਹੋਇਆ ਰੰਗ ਦੇਖ ਲੈ।
ਆਉਂਦੀ ਨਹੀਂ, ਥੋੜੇ ਕਸੋਤੀ ਆ। ਆ ਫਸ ਗਈ।
ਫਾਸ ਕੀ ਦੇਖ ਲੈ ਵਾਲ।
ਆ ਕਰ।
ਹੋ ਗਏ ਓਕੇ?
ਓਕੇ ਸਹੀ ਆ।
ਹਾਂਜੀ।
ਚਲੋ ਫਿਰ।
ਮੈਂ ਇਹਨੂੰ ਪੁੱਛਿਆ, ਮੈਂ ਕਿਹਾ ਹੁਣ ਦੱਸ ਦੇ ਵੀ ਟਾਇਟ ਤਾਂ ਨਹੀਂ ਹੈਗੀ, ਹੁਣ ਤਾਂ ਸਾਈਜ਼ ਬੜਾ ਲੈ ਲੂੰਗਾ।
ਹਾਂ ਚਲੋ ਫਿਰ, ਚਲੋ ਚਲੋ।
ਮਿੰਟ ਸੋਹਣੀ।
ਐਨ ਸੋਹਣੀ ਬਣ ਗਈ, ਐਨ ਪਰਫੈਕਟ। ਰੱਖ ਦੇ, ਟੋਪੀ ਲੈਣੀ ਐ।
ਕਾਤੇ
ਕਾਹਤੇ ਕਿਆ ਲਾਉਣੀ ਨਹੀਂ ਹੈ ਟੋਪੀ?
ਨਾ ਮੈਨੂੰ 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 ਧੁੱਪ ਆਉਂਦੀ ਆ।
ਘੜੀ ਘੜੀ ਨਾਲ ਮੈਚਿੰਗ ਹੋ ਗਈ, ਘੜੀ ਨਾਲ ਮੈਚ।
ਹਾਂ, ਛਤਰੀ ਲੈ ਜਾ ਕਰ ਧੁੱਪ ਤੇ।
ਨਾ, ਘੜੀ ਨਾਲ ਮੈਚਿੰਗ ਆ।
ਫੇਰ ਭਾਈ ਪੈਨ ਮੋੜ ਆਉਣਾ ਸੀ, ਇੱਕ ਚੀਜ਼ ਲੈਣੀ ਆ, ਜਾਂ ਪੈਨ ਜਾਂ ਟੋਪੀ।
ਦੱਸ ਹੁਣ ਕਿਆ ਲੈਣਾ?
ਪਹਿਲਾਂ ਤੋਂ
ਦਾ ਦੋਨੇ ਚੀਜ਼ਾਂ।
ਹੈਂ, ਪੈਸੇ ਕੌਣ ਦਊ?
ਬਹੁਤ ਚਲਾ।
ਏ ਚਾਚੂ।
ਹਾਂ ਦੇਖ ਲੈ, ਬੜੀ ਚਲਾਕ ਆ। ਇਹਨੂੰ ਆ ਵੀ ਇੱਕ ਵਾਰ ਦੂਏ ਪਾਸੇ ਨੂੰ ਹੋ ਜਾ।
ਚੱਲ
ਆ ਜਾਓ।
ਚੱਲ ਚੱਲ,
ਟੋਪੀ ਹੋਰ ਲੈ ਲੈ ਹਲੀ ਨਾ ਤਾਂ ਤੇਰੀ ਆ ਮੂਹਰੇ ਤੇ ਉਧਰ ਜਾਣੀ ਆ ਪੁੱਤ, ਇਹ ਇਹਨੇ ਖਰਾਬ ਹੋ ਜਾਣਾ ਤੇਰੀ ਛੱਤ ਜੀ ਨੇ ਮੂਹਰੇ ਤੇ।
ਟੋਪੀ ਹੋਰ ਲੈ ਲਾ ਜੇ ਲੈਣੀ ਆ ਪੁੱਤ, ਮੈਲੀ ਜੀ ਹੋ ਜਾਣਾ।
ਹਾਂ
ਪਾਣੀ ਚਾਲੂ ਹੋ।
ਮਿੱਕੀ ਮਾਊਸ ਵਾਲੀ।
ਨਾ ਨਾ, ਪਿੱਛੇ ਤੇ ਉਹ ਵਾਲਾ।
ਉਹ ਸਹਿਜ ਵੀ ਨੀਚੇ ਦੇਖੀ, ਉਹ ਵੀ ਯੂਨੀਕੋਰਨ ਵਾਲੀਆਂ ਲੱਗਦੀਆਂ ਬਲੈਕ ਦੀ ਟੋਪੀ ਦੇ।
ਓਏ ਵੀਰ, ਇੱਧਰ ਆ ਨਾ, ਮੈਚਿੰਗ ਹੋਣਾ।
ਹਾਂ। ਲਓ ਜੀ, ਕਮਲ ਨੇ ਲੈਣੇ ਆ ਬੂਟ ਉਰੇ ਤੇ। ਹੁਣ ਕਮਲ ਨੂੰ ਦਵਾ ਦਈਏ ਬੂਟ। ਕਮਲ ਕਿੱਥੇ ਦੇ ਲੈਣੇ ਆ?
ਠੀਕ ਆ ਤਾਂ ਇਹ ਵੀਰ ਤੂੰ ਦੱਸ,
ਕਿਹੜੇ ਲੈਣੇ ਆ?
ਆਪਾਂ ਨੇ ਇਹਦੇ ਕੋਲ ਨਹੀਂ ਕਰ ਪਾਈ ਜੇ ਵਧੀਆ ਵੀ ਪਾਉਣੇ ਨੇ।
ਚੱਲ ਫਿਰ ਨਾਈਕੀ ਦੇ ਦੇਖ ਲਾ।
ਨਾਈਕੀ ਦਾ
ਹਾਂ
ਉਹ ਹਲਕੇ ਬੂਟ ਦੇਖੀ ਵਿੱਚ ਚੱਕ ਕੇ।
ਹਾਂ ਫਿਰ ਸਹੀ ਆ, ਦੇਖ ਲੈ ਇਹਨਾਂ ਮਾਰ ਲਾ ਸੌਦਾ। ਦੇਖ ਲਾ, ਏਟੀਐਮ ਇਹਨਾਂ ਨੇ ਹਰੇਕ ਜਗ੍ਹਾ ਲਾਇਆ ਵਾ ਕੰਧ 'ਚ, ਜਿੱਥੇ ਲੋੜ ਆ ਬੰਦਾ ਕਢਾ ਲਵੇ ਪੈਸੇ। ਹਾਂ ਦੇਖ ਕੱਟ ਕੇ।
ਪਹਿਲਾਂ ਪੈਸਾ ਤਾਂ ਪਾ ਦੋ।
ਮੰਮਾ ਕੋਲ ਹੈਗੇ ਪੈਸੇ ਟੁੱਟੇ ਵੇ? ਹੈ ਨਹੀਂ ਰੁਪਈਆ। ਮੇਰਾ ਪੁੱਤ ਬਟੂਆ ਉਹਦੇ ਹੀ ਪਿਆ ਗੱਡੀ 'ਚ, ਦੇਖ ਤਾਂ ਜੇ ਹੈਗੇ ਆ, ਦੇਖੀ ਦੇਖ ਜੇ ਰੁਪਈਆ ਹੈਗਾ। ਚਲਾ ਸੈੱਟ ਕਰ, ਬਸ ਪਰਾਂ ਨੂੰ ਕਰ, ਇਹ ਇੱਥੇ ਕਰ। ਇਹ
ਮੈਂ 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 ਯੂਨੀਫਾਰਮ ਨਾਲ
ਨਹੀਂ, ਯੂਨੀਫਾਰਮ ਨਹੀਂ ਚੱਕਣਾ, ਕਰ ਦੇ ਓਕੇ, ਦੱਬ ਛੱਡ ਦੇ ਇਹਨੂੰ। ਇਹ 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 ਛੱਡਤਾ। ਹੁਣ ਨਹੀਂ, ਹੁਣ ਨਹੀਂ ਚੱਕਣਾ, ਬਸ ਇੱਕ ਵਾਰ ਜਿੱਕੇ।
ਉਹਦਾ ਵੀ ਤਾਂ ਨਾ ਟਾਈਮ ਬੰਨਿਆ ਵਾ ਹੁੰਦਾ ਥੋੜੀ ਨਾ ਚੱਕ।
ਹਾਂ ਲੋ ਵੀ ਕਮਲ ਚਾਬੀ ਬਣਾ ਕੇ ਲੈ ਕੇ ਆਇਆ, ਕਿੰਨੇ ਮਿੰਟ ਮਾਰੇ ਉਹਨਾਂ ਦਾ ਬਣਾਉਣ ਨੂੰ ਵੀ ਯਾਰ।
ਦੋ ਯੂਰੋ।
ਦੋ ਯੂਰੋ ਚ ਬਣਾਤੀ ਹੈ।
ਹਾਂ, ਇਹ ਤਾਂ ਸਹਿਜ ਨੂੰ ਪੁੱਛਿਆ, ਇਹ ਤਾਂ ਦਿੱਤੀ ਜਦੇ ਬਣਾ ਕੇ ਲੈ ਫੜ ਕਹਿੰਦਾ।
ਕਿਆ ਬਾਤ ਹੈ। ਉਹ ਪੁੱਤ ਟੁੱਟੇ ਵਾ, ਇੱਕ ਰੁਪਈਆ ਦਾ ਟੁੱਟਿਆ ਵਾ, ਹੋਰ ਨੀਗਾ।
ਲਾ ਮੈਂ ਦੇ
ਮੈਂ ਕਰਕੇ ਦੇਖ ਲਵਾਂ, ਮੈਂ ਕਰਿਆ ਨਹੀਂ ਹਜੇ, ਇਹਨੇ ਕਰ ਲਿਆ।
ਵਾਹ ਹੁਣ ਤੇ ਹਾਂ
ਪਾ ਦੇ, ਚੱਕ ਦੇ।
ਚੱਲ
ਇੱਕ ਜਾਣਾ।
ਕਿਆ ਚੱਕਣਾ ਦਾ?
ਚੱਕ ਚੱਕ ਚੱਕ, ਚੱਲ ਦੱਬ ਦੇ ਦੱਬ ਦੇ।
ਚੱਕ। ਪਰਾਂ ਕਰ ਮਾੜਾ ਜਿਹਾ, ਦੱਬ ਦੇ।
ਏ ਚੱਕ ਦੇ, ਚੱਕ ਦੇ।
ਉਹ
ਇਹ ਹੱਥ ਇਹ ਇਹ ਇੱਧਰ ਨੂੰ ਵੀ ਗੈਰ ਲੈਣਾ ਮਾੜਾ ਜਿਹਾ।
ਉਹ ਤੇ
ਨਾ ਇਹਨਾਂ ਨੇ ਬੰਨੇ ਹੁੰਨੇ, ਇਹ ਇਹਨਾਂ ਨੇ ਬੰਨੇ ਹੁੰਨੇ ਆ।
ਉਹ ਬਹੁਤ ਚੱਕ, ਬਹੁਤ ਚੱਕ। ਨਹੀਂ, ਇੱਕ ਰੁਪਏ ਇੱਕ ਹੋਰ ਆ ਸਾਈਡ।
ਇੱਕ ਰੁਪਈਆ ਹੋਰ ਹੈਗਾ, ਲੈ ਮੈਂ ਕ- ਲੈ ਮੈਂ ਕੱਢਾਂ।
ਉਹ ਵਾ ਵਾ ਨਹੀਂ ਸੀ ਨਾ, ਦੱਬ ਤਾਂ ਹੱਲੀ ਨੇ ਨਹੀਂ ਨਹੀਂ, ਆਹ ਕੱਢ ਸਹਿਜ, ਇਹਦੇ ਉੱਪਰ ਦੇਖ ਪਹਿਲਾਂ, ਉੱਪਰ ਦੇਖ।
ਨਹੀਂ ਦੱਬ ਆ ਦੂਆ ਕੱਢ ਦੂਆ। ਚ- ਚੱਲ
ਉਹ ਕਮਾਤਾ ਉਹਨੇ, ਉਹ ਪੈ ਗਿਆ, ਪੈ ਗਿਆ ਉਹ।
ਓਏ। ਨਹੀਂ ਬਸ ਹੁਣ
ਬਸ ਹੁਣ ਆ ਜਾਓ।
ਚੱਲ ਚੱਲ, ਆ ਜਾ ਆ ਜਾ ਆ ਜਾ। ਤੂੰ ਹੀ ਰੀਸਾਂ ਲਾਉਣੀ ਹੁੰਦੀ ਹੈ, ਆ ਜਾ।
ਆਈਸਕ੍ਰੀਮ ਖਾਊਂਗਾ।
ਆਹੋ ਆ ਜਾ। ਆ ਵੀ ਕਮਲ ਇੱਥੇ ਕੱਲ ਮਿਲ ਜਾਣਾ ਤੈਨੂੰ ਓਏ। ਔਰ ਆ ਇਹਨਾਂ ਦੇ ਹੋਣਗੇ ਬੂਟ ਵਧੀਆ, ਇਹਨਾਂ ਦੇ ਵਧੀਆ ਰਨਿੰਗ ਵਾਲੇ ਬੂਟ ਮਿਲ ਜਾਣੇ ਤੈਨੂੰ, ਜਿਵੇਂ ਨੋਰਮਲ ਵਰਤੋਂ ਕਰਨ ਵਾਲੇ ਨਾ।
ਹਾਂ, ਸਪੋਰਟਸ ਉਹ।
ਹਾਂ ਆਹੋ ਆਦੇ ਉਰੇ ਮਿਲ ਜਾਣੇ ਤੈਨੂੰ ਰੇਟ ਸਿਰ।
ਕਿਹੜਾ ਰੰਗ ਲੈਣਾ? ਕਾਲਾ?
ਬਲੈਕ ਸਹੀ ਆ।
ਕੋਈ ਹੋਰ ਰੰਗ ਹੀ ਨਹੀਂ ਲੈਣਾ?
ਕਿਉਂਕਿ ਬਾਈ ਜੇ ਹੋਰ ਵਧੀਆ ਚੀਜ਼ ਹੋਵੇ, ਕਿਉਂਕਿ ਵਾਈਟ ਤਾਂ ਹੈਗੇ ਆ ਆਪਣੇ ਕੋਲ ਦੋ ਤਿੰਨ ਆ ਜੋੜੀ ਵਾਈਟ ਦੇ।
ਇਹਦੇ ਹੋਣਗੇ ਤਾਂ। ਆਹ ਨਾਈਕੀ ਦੇ ਪਏ ਆ, ਆਹ ਪਏ ਆ ਨਾਈਕੀ ਦੇ, ਆਹ ਸਾਰਾ ਨਾਈਕੀ ਓ ਪਿਆ ਕਾਲੇ ਰੰਗ 'ਚ।
ਸਾਹਮਣੇ ਵੀ ਪਏ ਆ ਪਰਲੀ ਸਾਈਡ।
ਹਾਂ
ਉਹ ਸਾਹਮਣੇ।
ਹਾਂ, ਉਹ ਪਰਾਂ ਹੀ ਪਏ ਆ ਬੂਟ ਤਾਂ, ਉਹ ਪਰਲੇ ਤੇਰੇ ਉਹ ਤੇ।
ਉਹ ਸਸਤੇ ਆਉਣੇ ਨੇ।
ਆ ਜਿਹੜੇ ਟੇਬਲਾਂ ਤੇ ਪਏ ਇਹਨਾਂ ਦੇ ਵਿੱਚ ਵੀ ਦੇਖ ਲੈ ਜੇ ਕੋਈ ਆਉਂਦਾ ਪਸੰਦ।
ਉਹ ਨਹੀਂ ਛੋਟੇ ਆ।
ਇਹਦਾ ਸਾਈਜ਼ ਦੇ ਵੇਚਦੇ ਆ ਗਏ। ਲੈ ਇੱਧਰ ਵੀ ਬੂਟੇ ਬੂਟ ਲੱਗੇ ਹੋਏ ਆ, ਚੱਕ ਜਿਹੜੇ ਲੈਣੇ ਆ। ਹੁਣ ਇਹ ਨਹੀਂ ਪਤਾ ਵੀ ਇੱਧਰ ਤੀਵੀਂ ਵਾਲੇ ਨਾ ਆਉਣ ਬਾਈ। ਹੈਂ?
ਛੋਟੇ ਆ।
ਛੋਟੇ ਆ ਇਹ, ਬੜੇ ਕਢਾ ਲੈਂਦੇ ਆ। ਤੂੰ ਆਏਂ ਦੇਖ ਵੀ ਓਕੇ ਆ।
ਓਕੇ ਆ, ਬੂਟ ਵਧੀਆ ਵੀਰ ਪਾਏ ਵੇ ਦੇਖ।
ਬਸ ਫਿਰ ਇਹਦੇ ਨਾਲ ਦੇ ਕਢਾ ਲਾ।
ਹਨਾ।
ਹੂੰ ਕਾ ਬੁਲਾਵਾਂ ਉਹਨੂੰ?
ਆਉਂਦਾ ਨਹੀਂ ਕੋਈ, ਬੁਲਾ ਤਾਂ ਵੀਰ ਕਿਸੇ ਨੂੰ।
ਉਹ ਖੜਾ ਪਿੱਛੇ ਖੜਾ।
ਇਹਨਾਂ ਦਾ ਹੀ ਆ।
ਹਾਂ, ਉਹਨੂੰ ਕਰ ਲੈਣ ਦੇ ਗੱਲ, ਫਿਰ ਬੁਲਾਉਣੇ ਮਾਰਦੇ ਆ ਆਪ ਨੂੰ। ਲਓ ਜੀ, ਬੂਟ ਤਾਂ ਆ ਗਏ ਪਸੰਦ ਕਮਲ ਨੂੰ ਆ ਕਾਲੇ ਰੰਗ ਦੇ, ਪਰ ਹੁਣ ਨੰਬਰ ਮਿਲ ਜਾਵੇ ਕਮਲ। ਉਹ ਕਹਿੰਦਾ ਦੇਖਣਾ ਪੈਣਾ ਜੇ ਹੋਇਆ, ਨਹੀਂ ਫਿਰ ਕਿਤੇ ਹੇਠਾਂ ਦੇਖ ਲਈ ਦੁਬਾਰਾ ਜੇ ਨਾ ਹੋਇਆ।
ਫੇਰ ਸਹੀ।
ਠੀਕ ਨਹੀਂ?
ਫਿਰ ਕਹੂੰਗੇ ਕਿਸਮਤ 'ਚ ਨਹੀਂ ਬੂਟ ਅੱਜ।
ਹਾਂ,
ਫੇਰ ਸਹੀ ਕਦੇ।
ਕਿਸਮਤ ਤੇਰੀ ਬਣਾ ਦੇਣੀ ਉਹਨੇ ਜੇ ਲਿਆਇਆ ਨੰਬਰ।
ਉਹ ਬਣ ਗਈ ਗੱਲ।
ਚੱਲ ਬਣ ਗਈ ਗੱਲ। ਚੱਲ ਫਿਰ ਕਾਸੇ ਤੇ ਰੱਖ ਦੇਣੇ, ਕਹਿੰਦਾ ਬੂਟ ਉੱਥੇ ਹੀ ਜਾ ਕੇ ਲਿਓ ਭਾਈ।
ਹਾਂ।
ਚਲੋ ਕਰਾਈਏ ਬਿੱਲ, ਨਿਕਲ ਗਏ ਉਰੇ ਤੇ।
ਆ ਜਾ ਫਿਰ।
ਡਨ ਹੋ ਗਿਆ ਕੰਮ ਸਾਰਾ, ਚਲੋ ਚੱਲੀਏ ਹੁਣ।
ਆ
ਹੁਣ ਆ ਵੀ ਲੈਣੇ ਆ ਇਹਦਾ, ਇਹ ਸਾਈਕਲ ਸੁਕਲ ਵਾਲੇ ਵਾਸਤੇ ਆਏ ਕੰਮ ਚਲਾਉਣ ਵਾਲੇ।
ਤੇ ਚੱਲੇ।
ਬੋਲ ਜੀ।
ਹੈਂ?
ਆ ਬੈਲਟ ਜੀ ਉੱਪਰ ਨੂੰ। ਮੈਂ ਕਹਿੰਦੀ ਉਹਨਾਂ ਦੀ ਆ ਜਿਹੜੇ ਸਾਈਕਲ ਸੁਕਲ ਚਲਾਉਂਦੇ।
ਹਾਂ, ਜਿਹੜੇ ਮੋਟਰਸਾਈਕਲ ਸਾਈਕਲ ਵਾਲੇ ਉਹਨਾਂ ਦੀ ਹੈ, ਸੱਟ ਸੁੱਟ ਵੱਜਣ ਤੇ।
ਬੋਲ ਜੀ। ਬੋਲ।
ਹਾਂ, ਉਹਦੇ ਚ ਫੁੱਟਬਾਲ ਲੈਣੀ ਆਪਾਂ ਨੇ। ਆ ਜਾ, ਕਿਹੜੀ ਲੈਣੀ ਆ ਦੇਖ।
ਉਹ ਲੈ ਸਾਈਜ਼ ਵੀਰ, ਮੈਂ ਕਹਿੰਦੀ ਜਿਹੜੀ ਉਹ ਮੂਹਰੇ ਪਈ ਆ ਦੂਈ।
ਕਿਹੜੀ? ਉਹ ਵਾਲੀਬਾਲ ਆ, ਫੁੱਟਬਾਲ ਆ? ਹਾਂ, ਕਿਹੜੀ ਹੈ? ਬਾ ਕਿਆ ਹੈ ਹਨੀ ਨੇ? ਬਾ ਬਾਸਕਟਬਾਲ ਹੈ ਇਹ। ਬਾਕੀ ਗੱਲ ਆ ਨਹੀਂ ਦੀ ਦੋ ਹੀ ਹੈ ਤਾਂ ਹੋਰ ਵਾਲੀਬਾਲ ਆ। ਬਾ ਲੈ ਲਾ ਫਿਰ। ਸਹਿਜੀ ਕਿਹੜੇ ਲੈਣੇ ਆ? ਲੋ ਵੀ ਸਹਿਜ ਨੇ ਵੀ ਮਾਰ ਲਿਆ ਮੋਰਚਾ। ਜਾਂਦੇ ਜਾਂਦੇ ਨੇ ਸਹਿਜ ਕਿਆ ਲੱਤਾ ਵੀ ਦਿਖਾ ਬਾਹਰ ਕੱਢ ਕੇ ਫੁੱਟਬਾਲ ਦਾ ਰੰਗ।
ਫੁੱਟਬਾਲ।
ਕਿਆ ਬਾਤ ਆ।
ਉਹੀ ਲੱਗੇ
ਲਓ ਜੀ, ਸਹਿ ਲੱਤੀ ਫੁੱਟਬਾਲ ਆਹ। ਇਹ ਵਿਚਾਰਾ ਕਈ ਦਿਨ ਦਾ ਚਿੰਬੜਿਆ ਹੋਇਆ ਫੁੱਟਬਾਲ ਨੂੰ। ਓਕੇ ਆ?
ਓਕੇ।
ਹੋ ਗਿਆ ਹੁਣ?
ਹਾਂਜੀ।
ਆ ਜਾ ਫਿਰ।
ਸੌਰੀ।
ਚਲੋ ਚੱਲੀਏ ਕਮਲ ਫਿਰ, ਚਲੋ। ਲਓ ਜੀ, ਆਪਾਂ ਪਹੁੰਚ ਗਏ ਘਰੇ। ਆ ਹਰਲੀਨ ਲਈ ਪੈਨ ਲੈ, ਲਾਈਟਾਂ ਵਾਲ ਬਲਦੀਆਂ ਹਰਲੀਨ ਤੇਰੇ ਪੈਨ ਚ ਤਾਂ।
ਆ ਸਕੈਚ ਵੀ ਆ, ਮੈਂ ਦਿਖਦਾ ਨਹੀਂ ਕਿਆ ਬੜਿਆ ਵਾ ਆ।
ਹਾਂ।
ਲਾਈਟ ਨਾਲ ਦਿਖਦਾ ਹੈ। ਬਣਾ ਕੇ ਦੇਖ ਲਓ।
ਅੱਛਾ, ਉਹ ਨਹੀਂ ਦਿਖਦਾ ਵਾ, ਕਾਪੀ ਪਰ ਬਣਿਆ ਵੀ ਗਿਆ, ਲਾਈਟ ਵਾਲੇ ਤੇ ਪਤਾ ਲੱਗਦਾ।
ਹਾਂਜੀ। ਆ ਉਹਦੇ ਪੈਨ ਆ, ਉਹਦੇ ਸਕੈਚ ਦਾ ਜਿਹੜਾ ਦਿਖਦਾ ਕਿਆ ਬਣਾ ਬੜਿਆ ਵਾ।
ਅੱਛਾ, ਬਲੂ ਲਾਈਟ 'ਚ ਪਤਾ ਲੱਗਦਾ ਵੀ ਕਿਆ ਬਣਿਆ ਕਾਪੀ ਪਰ।
ਉਹ ਉਰੇ ਮਾਰ ਕੇ ਦੇਖੀ, ਉਰੇ ਮਾਰ।
ਆਹ ਦੇ ਚਲਾਈ ਹਰਲੀਨ ਨਵੀਂ ਵੇਟ। ਪਹਿਲਾਂ ਉਹ ਬਣਾ ਪੈਨ ਨਾਲ ਕੁਛ ਲਿ ਸਹਿਜ ਤੂੰ ਲਿਖ।
ਆ ਕਿਹਦੀ ਆ?
ਖੜ ਜਾ, ਪ- ਪਹਿਲਾਂ ਵੀਰ ਜੀ ਲਿਖ,
ਤੇ ਉਹ
ਵੀਰ ਜੀ ਨੂੰ ਲਿਖਣ ਦੇ। ਲਿਖੀ ਸਹਿਜ, ਇਹ ਵਾਕਈ ਸਹੀ ਬੋਲਦਾ ਸਹਿਜ।
ਆ ਲੈ ਫੇਰੀ ਲਾਈਟ ਲਾਈਟ ਕਿੱਧਰ ਆ?
ਲਾਈਟ ਵਾਲੀ। ਉਹ ਕਿਆ ਬਾਤ ਹੈ, ਹੈ ਇਹ ਲਿਖਿਆ ਦੇਖੋ, ਉਹਦੇ ਲਾਈਟ 'ਚ ਦਿਖਦਾ।
ਹਾਂ, ਉਹ ਦੇਖ।
ਜੇ ਲਾਈਟ ਪਰਾਂ ਕਰੋ ਫੇਰ ਨਹੀਂ ਫੇਰ ਨਹੀਂ ਦਿਖਦਾ।
ਹਾਂ, ਦਿਖਦਾ ਹੀ ਨਹੀਂ।
ਉਹਦੇ ਆਏ ਦਿਖਦਾ ਬਲੂ ਲਾਈਟ 'ਚ ਦੇ, ਜੇ ਐਂ ਕਰ ਦੋ ਫੇਰ ਦਿਖਦਾ ਨਹੀਂ ਹੈ।
ਵਧੀਆ ਜੇ ਕਿਸੇ ਨੂੰ ਸੀਕਰੇਟ ਦੱਸਣਾ ਵੀ ਆ।
ਜਾਦੂ ਵਾਲਾ ਬਈ ਨਾ। ਹਾਂ, ਸੀਕ੍ਰੇਟ ਲਿਖ ਕੇ ਜੇ ਮੈਸੇਜ ਰੱਖਣਾ ਹੋਣਾ, ਲਾਈਟ ਬਾਲ ਲਓ।
ਇਹ ਟੀ-ਸ਼ਰਟ ਬੈਠ ਕੇ ਕਿਸੇ ਨੂੰ ਪਤਾ ਵੀ ਨਹੀਂ
ਹੂੰ।
ਹਾਂ,
ਲੱਗਣਾ।
ਲੈ ਭਾਈ, ਇੱਕ ਫੁੱਟਬਾਲ ਲਿਆ ਸਹਿਜ ਵੀਰ।
ਹੂੰ।
ਇਹ ਪਈ ਆਪਾਂ ਨੂੰ ਸੋਲਾਂ ਯੂਰੋ ਦੀ।
ਹੋਰ ਕਿਆ ਲਿਆ ਸਾਈਜ਼ ਤੂੰ?
ਹੋਰ ਆਹ ਲੈ ਕੇ ਆਇਆ ਪੈਨਸਲ।
ਕਲਰ ਲੈ ਕੇ ਆਇਆ, ਪੈਨਸਲਾਂ ਕਿੰਨੀਆਂ ਇਹਦੇ ਚ?
ਇਹ ਇਹ ਸੱਤੀਆਂ।
ਕਲਰ ਆ, ਪੈਨਸਲ ਕਲਰ ਆ ਹਨਾ।
ਛੱਤੀ ਮੈਂ ਹਾਂ ਕਲਰ ਆ ਛੱਤੀ ਇਹਦੇ ਚ।
ਇਹ ਆਹ ਆਹ ਕਾਪੀ ਆ ਡਰਾਇੰਗ ਕਰਨੇ ਨੂੰ।
ਹੂੰ। ਹੂੰ।
ਇਹ ਡਰਾਇੰਗ ਕਰਿਆ ਕਰੂ ਭਾਈ।
ਹੂੰ।
ਬਾਕੀ ਲੈ ਗਿਆ ਹੈ ਕੱਪੜੇ, ਕਮਲ ਲੈ ਗਿਆ ਹੈ ਬੂਟ,
ਬੂਟ ਤੇ ਲੋਅਰ ਇੱਕ।
ਇੱਕ ਲਿਆ ਲੋਅਰ।
ਹੂੰ।
ਦਿਖਾ ਦੇ ਭਾਈ, ਲੋਅਰ ਵੀ ਦਿਖਾ ਦੇ।
ਆ ਇਹਦਾ ਕੰਮ ਨੂੰ ਲਿਆਂਦੀ ਆ।
ਲਓ ਭਾਈ, ਬੰਦੇ ਪਾਉਂਦੇ ਨੇ ਚਿੱਟੇ ਕੱਪੜੇ ਆਉਣ ਜਾਣ ਨੂੰ, ਇਹ ਬੰਦਾ ਚਿੱਟੇ ਕੱਪੜੇ ਪਾਉਂਦਾ ਕੰਮ ਨੂੰ।
ਹੂੰ। ਹਾਂ, ਸਾਡੇ ਕੰਮ ਕੰਮ ਇਹੋ ਜਿਹਾ ਦੇਖ ਲਾ ਕਿ ਚਿੱਟੇ ਕੱਪੜੇ ਪਾ ਕੇ ਜਾਣਾ ਪੈਂਦਾ ਕੰਮ ਪਰ।
ਇਹ ਹਾਂ, ਇਹ ਵਾਈਟ ਕਾਲਰ ਜੋਬ ਕਰਦਾ ਮੁੰਡਾ, ਵਾਈਟ ਕਾਲਰ ਦੇ ਨਾਲ ਨਾਲ ਵਾਈਟ ਲੋਅਰ ਜੋਬ ਕਰਦਾ ਏ।
ਹਾਂ। ਹਾਂ।
ਉਹ ਆ ਦੇਖੋ, ਇੱਕ ਹੋਰ ਪੈਨ।
ਹਾਂ, ਇਹਦਾ ਦਿਖਦਾ ਪੁੱਤ ਲਿਖਿਆ ਵਾ।
ਇਹ ਦਿਖਦਾ ਇੱਕ ਸਾਈਡ ਤੇ ਦਿਖ ਨਹੀਂ, ਇਹ ਵੀ ਨਹੀਂ ਦਿਖਦਾ।
ਹਾਂ, ਦਿਖਦਾ ਹੋਣਾ।
ਨਾ ਦਿਖਦਾ ਇਹਦਾ।
ਪਹਿਲਾਂ ਤਾਂ ਲਿਖਦਾ ਸਕੈਚ ਜਾਂ ਨਹੀਂ।
ਕੱਪੜੇ ਦਿਖਾ ਵੀ ਸਾਈਜ਼ ਕਿਹੜੇ ਕਿਹੜੇ ਲੈ ਕੇ ਆਇਆ ਆਪਦੇ।
ਸਾਰੇ ਕੱਪੜੇ ਦਿਖਾ, ਕਿਹੜੇ ਲਿਆਇਆ ਹੋਰ?
ਕੱਪੜੇ ਆਹ ਲੈ ਕੇ ਆਇਆ ਮੈਂ।
ਹਾਂ ਹਾਂ, ਇੱਕ ਤਾਂ ਸੈੱਟ ਆ ਲਿਆ, ਆ ਤਾਂ ਮੇਰੇ ਆ,
ਆਹ ਤਾਂ ਪਾਪਾ ਦੇ ਆ।
ਆਹ ਮੈਨੂੰ ਲੱਗਦਾ ਮੇਰੇ ਆ।
ਆ ਤਾਂ ਮੇਰੇ ਆ ਨਾ, ਤੇਰੇ ਤਾਂ ਲਿਫਾਫੇ ਜਾਣੇ।
ਤੇਰੇ ਇਹ ਚ ਹੋਣੇ, ਇਹ ਚ ਆਹ ਲਿਫਾਫੇ ਪੁੱਤ ਤੇਰੇ।
ਹੂੰ, ਇੱਕ ਤਾਂ ਆਹ ਹੈ।
ਆ ਦੇ।
ਇੱਕ ਸੈੱਟ ਆ ਲਿਆ ਸਾਈਜ਼।
ਹੂੰ।
ਇਹ ਨਾਲ ਆ ਪੁੱਤ ਇਹਦੇ ਪਜ- ਨਿੱਕਰ ਜੁੜੀ ਹੋਈ।
ਪੁੱਤ
ਯੈਸ।
ਕਰਦੀ ਆ।
ਚੱਲੂਗਾ ਹੌਲੀ ਹੌਲੀ, ਨਵੇਂ
ਹੂੰ, ਆਹ
ਤੇ
ਟਰੈਕ
ਟੀ-ਸ਼ਰਟ ਆ।
ਆ ਕਿਹੜੀ ਟੀ-ਸ਼ਰਟ?
ਆ ਇਹ। ਆ ਦੇਖ,
ਹਾਂ, ਓਕੇ ਆ।
ਆ ਦੇਖ, ਇੰਨਾ ਸੋਹਣਾ ਤਾਂ ਚੱਲਦਾ ਬਹੁਤਾ ਆ ਆ ਦੱਬ ਕੇ ਨਾ ਫਿਰ ਪੋਲਾ ਜਾਂ ਫੇਰ ਪੁੱਤ।
ਇੱਕ ਹੋਰ ਆ ਲਿਆ ਆ ਟੀ-ਸ਼ਰਟ।
ਹੂੰ।
ਇਹ ਕਰੀਏ ਚਾਚੂ ਨੇ ਗਿਫਟ ਇਹਦੇ ਭਾਈ ਜਨਮ ਦਿਨ ਦੀ।
ਚਾਚੂ ਨੇ।
ਠੀਆਂ ਨਾ ਲੱਗੀ ਹੁਣ ਕੰਮ ਐਡੇ ਤਾਂ ਉਹ ਬੇਵਕੂਫ ਨਹੀਂ ਹੈ ਯਾਰ।
ਵੀਰ ਆਏਂ ਦੱਸ, ਰੇਟ ਫਿਰ ਲੈ ਦੇ ਲੈ ਦੇ ਕਾਤੇ ਲਿਖਣਾ ਸੀ?
ਪੱਕੀ।
ਲੱਗਦੀਆਂ ਜੀ, ਮੈਂ ਦੇਖ ਕੇ ਆਈ ਹਾਂ।
ਅੱਛਾ, ਬਾ ਫਿਰ ਕਿਤੇ ਉਹ ਉਹ ਟਪੜਾ ਖਾ ਗਈ ਬਾਈ।
ਆ ਦੇਖ, ਆਹ ਸੱਤ ਦੀ ਆ, ਬਾਰਾਂ ਆ, ਤੇਰਾਂ ਦੀ ਆ।
ਬਸ ਫਿਰ ਉਹੀ ਟਪੜਾ ਖਾ ਗਈ।
ਉਹਨਾਂ ਦੇਖ ਕੇ ਆਹ ਲਾਤਾ।
ਹੂੰ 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 ਅਸੀਂ ਵੀ ਜਦ ਦੇਖਿਆ ਭਾਈ ਬਿੱਲ 'ਚ ਤੇ ਰੇਟ, ਹਾਂ, ਬਾਹਰ ਆ ਕੇ ਦੇਖਿਆ ਜੇ।
ਹਾਂ, ਉਹ ਵੀ ਆਪਾਂ ਨੇ ਬਾਹਰ ਆ ਕੇ ਦੇਖਿਆ।
ਜਾਦੂ ਆ ਸਕਦਾ ਹੂੰ।
ਹਾਂ।
ਆ ਦੇਖਿਓ ਕਿੰਨੀਆਂ ਘੈਂਟ ਪੈਨਸਲਾਂ।
ਤੇ ਬਾਕੀ ਹੋਰ ਹਰਲੀਨ ਲੈ ਕੇ ਆਈਏ ਕੱਪੜੇ।
ਪੈਨਸਲ
ਹਰਲੀਨ ਦੇ ਕੱਪੜੇ ਕਿਹੜੇ ਆ?
ਆ ਲਿਫਾਫੇ 'ਚ।
ਨਹੀਂ ਚ ਪਏ ਆ, ਉਹ ਦਿਖਾ ਦੇ ਸਾਈਜ਼ ਹਰਲੀਨ ਦੇ। ਆ ਦੇਖ, ਹਰਲੀਨ ਦੇ ਇੱਕ ਤਾਂ ਹੈ।
ਇੱਕ ਤਾਂ ਫਰਾਕ ਲਿਆਂਦੀ ਭਾਈ ਹਰਲੀਨ ਨੂੰ,
ਹੂੰ।
ਜਾਦੂ ਆ ਸਕਦਾ ਮੜੀ ਮੜੀ ਕਾਪੀ
ਅੱਛਾ।
ਤੇ ਆਹ ਪਜਾਮੀਆਂ ਹੋ ਗਈਆਂ।
ਕਰੋ।
ਹੂੰ, ਦੋਨੇ।
ਮਾਂ ਦੇਖਣਾ ਜਾਦੂ ਜਾਦੂ।
ਚਲ।
ਲੈ ਵੀ ਇਹਦਾ ਆਉਂਦੇ ਜੁੜ ਗਏ।
ਹਾਂ, ਇਹਦਾ ਪੈਨਸਲਾਂ ਨਾਲ ਲੱਗ ਗਏ ਖੇਲਣ।
ਹਾਂ, ਇਹਦਾ ਲੱਗ ਗਏ ਪੇਂਟਿੰਗ ਕਰਨ। ਉਧਰ ਹਰਲੀਨ ਨੇ ਤਾਂ ਕਾਹਦੀ ਕਰਨੀ ਪੇਂਟਿੰਗ, ਇਹਦਾ ਜਾਦੂ ਕਰਨ ਲੱਗੀ ਵੀ।
ਹਰਲੀਨ ਨਾਲ ਪੈਨ ਨਹੀਂ ਪਾਇਆ।
ਕਿਆ ਕਰਨ ਲੱਗੀ ਹੈ?
ਜਾਦੂ ਆ ਦੇਖੋ।
ਹਾਂ, ਲੈ ਭਾਈ ਜਾਦੂ ਆਰ ਦਿਖਦਾ ਜਾਦੂ 'ਚ। ਦਿਖਾਈ ਦਿਖਾਈ ਨਹੀਂ ਨੇ ਆਰ ਲਿਖਿਆ ਵਾ। ਹੂੰ ਹੂੰ ਤੈਨੂੰ ਆਰ ਤਾਂ ਹੀ ਲਿਖਿਆ ਇਹ।
ਹੂੰ। ਇਹਨੇ ਹਰਲੀਨ ਨੇ ਲਿਖਿਆ ਪਏ।
ਤੇ ਆਹ ਇੱਕ ਚੀਜ਼ ਮਿਲੀ ਜੀ ਆਪਾਂ ਨੂੰ ਘੈਂਟ ਆ ਵੀ, ਮੈਂ ਵੀ ਲੈ ਕੇ ਆਇਆ।
ਹਾਂ, ਆ ਮੇਰੇ ਵਾਲੀ, ਹਾਂ, ਇਹ ਮੇਰੇ ਵਾਲੀ ਚ ਪਈ ਗੱਡੀ 'ਚ।
ਹੂੰ।
ਆਹ ਵਧੀਆ ਚੀਜ਼ ਆ।
ਤੇ ਇਹਦੇ ਮਤਲਬ ਦਿਖਾਈ ਕਮਲ ਵਿੱਚ ਤੇ ਖੋਲ ਕੇ ਕਿਵੇਂ ਲੱਗਦੀ ਇਹ?
ਇਹ ਇਹਦੇ ਦੋਨੇ ਆ, ਇੱਕ ਆ ਦੇਖ, ਇਹ ਦੋਨੇ ਸੀ ਟਾਈਪ ਵੀ ਆ, ਜਿਹੜਾ ਇੱਕ ਆ ਵੀ ਆ।
ਹੂੰ। ਹਾਂ, ਇੱਕ ਸੀ ਟਾਈਪ, ਇੱਕ ਯੂ ਐਸ ਬੀ। ਹਾਂ, ਜਿੱਧਰ ਜਿਵੇਂ ਮਰਜ਼ੀ ਵਰਤ ਲਓ।
ਹਾਂ, ਇੱਕ ਇਹ ਦੋਏ ਪਾਸੇ ਤੇ ਤਿੰਨ ਜਿਹੜੀ ਪੁਰਾਣੀ ਆਉਂਦੀ ਹੁੰਦੀ ਸੀ।
ਤੇ ਦੂਏ ਪਾਸੇ ਸੀ ਟਾਈਪ ਵੀ ਆ ਤੇ ਵਿੱਚ ਪੁਰਾਣੇ ਐਪਲ ਵਾਲਾ ਉਹ ਆ। ਹਾਂ, ਐਪਲ ਨੂੰ ਨਹੀਂ ਉਹ ਆ ਤੇ ਸੀ ਟਾਈਪ ਆ ਤੇ ਸੈਮਸੰਗ ਵਾਲਾ ਮੇਰੇ ਖਿਆਲ ਚ।
ਹਾਂ ਹਾਂ ਹਾਂ, ਇਹ ਸੈਮਸੰਗ ਵਾਲਾ, ਐਪਲ ਦੀ ਵੀ ਆ। ਇਹ ਚਾਰਜ ਬਹੁਤ ਛੇਤੀ ਕਰਦੀ ਹੈ ਕੇਬਲ।
ਹੂੰ, ਇਹ ਆਈ ਹੈ ਜੀ ਚਾਰ ਯੂਰੋ ਨਾ ਤਿੰਨ ਰੁਪਏ ਉਨੱਤੀ ਪੈਸੇ ਦੀ।
ਤਿੰਨ ਉਨੱਤੀ ਵੈਸੇ ਮੇਰੇ ਵਾਲੀ ਗੱਡੀ 'ਚ ਪਈ ਆ।
ਤੇ ਚਲੋ ਠੀਕ ਆ ਜੀ, ਆਪਾਂ ਕਰਦੇ ਹਾਂ ਵੀਡੀਓ ਬੰਦ ਹੁਣ ਇੱਥੇ ਹੀ, ਤੇ ਮਿਲਦੇ ਹਾਂ ਕਿਸੇ ਅਗਲੇ ਵਲੋਗ 'ਚ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਤੇ ਚੰਗਾ ਜੀ, sat shri akaal, bye bye.
Bye bye bye.
Bye bye.
Bye bye, see you later. ਸਾਡੇ ਚੈਨਲ ਨੂੰ ਜ਼ਰੂਰ ਕਰਿਓ ਸਬਸਕ੍ਰਾਈਬ, ਲਾਈਕ। Bye ਬਾਏ।
ਹਾਂ।